ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ, ਗੁਰਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੇ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਜੋ ਚਿਰਾਂ ਤੋਂ ਆਪਾਂ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਲਗੀਆਂ ਵਾਲੇ ਖੰਡਾਂ ਬ੍ਰਹਮੰਡਾਂ ਦੇ ਮਾਲਕ ਸਦਾ ਸਹਾਈ ਦਾਤਾਰ ਪਾਤਸ਼ਾਹ, ਜਿਨ੍ਹਾਂ ਦੇ ਜੀਵਨ ਦੀ ਅਮਰ ਕਥਾ ਆਪਾਂ ਕਈਆਂ ਮਹੀਨਿਆਂ ਤੋਂ ਕਰਦੇ ਸੁਣਦੇ ਆ ਰਹੇ ਹਾਂ। ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਆਪਾਂ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਤਾਂ ਕਿ ਨਿੱਤ ਦੇ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ, ਚਿੰਤਾ ਫਿਕਰਾਂ ਤੋਂ ਆਪਾਂ ਬਚ ਸਕੀਏ, ਜਮਾਂ ਦੀ ਮਾਰ ਤੋਂ ਬਚ ਸਕੀਏ। ਅੱਜ ਉਹ ਸੁਣਦੇ ਦੇਖਦੇ ਆ ਰਹੇ ਹਾਂ 85 ਲੱਖ ਜੂਨਾਂ, ਇਹਨਾਂ ਦੇ ਜੋ ਜਨਮ ਤੇ ਮਰਨ ਦਾ ਦੁੱਖ ਹੈ ਉਹ ਤੋਂ ਆਪਣਾ ਬਚਾਅ ਹੋ ਸਕੇ। ਤਾਂ ਕਿ ਅੰਨ ਦਾ ਜਨਮ ਮਰਨ ਦਾ ਜਿਹੜਾ ਸਿਲਸਿਲਾ ਹੈ ਖਤਮ ਹੋ ਜਾਵੇ। ਪਰ ਇੱਕ ਗੱਲ ਮੈਂ ਕਹਾਂ ਪਿਆਰਿਓ, ਜਿੰਨਾ ਇਹ ਕਹਿ ਦੇਣਾ ਸੌਖਾ ਹੈ ਨਾ, ਜਿਸ ਤਰ੍ਹਾਂ ਹੁਣ ਮੈਂ ਕਹਿ ਦਿੱਤਾ ਵੀ ਜਨਮ ਮਰਨ ਦਾ ਸਿਲਸਿਲਾ ਜਿਹੜਾ ਹੈ ਖਤਮ ਹੋ ਜਾਵੇ, ਤੁਸਾਂ ਸੁਣਦੇ ਆ ਕਿ ਬਸ ਇੱਥੇ ਇੱਕ ਗੱਲ ਮੁੱਕ ਜਾਊ।
ਇੱਥੇ ਗੱਲ ਨਹੀਂ ਮੁੱਕਣੀ ਪਿਆਰਿਓ। ਇੱਕ ਸਾਦੀ ਜਿਹੀ ਉਦਾਹਰਣ ਆਪਾਂ ਲਈਏ। ਮੰਨ ਲਓ ਇੱਥੋਂ ਅਸੀਂ ਹਿਸਾਰ ਜਾਣਾ ਹੈ, ਦਿੱਲੀ ਜਾਣਾ, ਕਿਤੇ ਵੀ ਜਾਣਾ ਹੈ, ਤਾਂ ਅਜੇ ਪਹਿਲਾ ਕਦਮ ਪੁੱਟਿਆ ਨਹੀਂ ਅਸੀਂ, ਪਹਿਲੇ ਕਦਮ ਤੇ ਚੱਲੇ ਨਹੀਂ ਅਸੀਂ ਅਜੇ, ਤੇ ਕਹਿ ਦਈਏ ਗੱਲਾਂ ਕਰੀ ਜਾਈਏ ਹਿਸਾਰ ਦੀਆਂ, ਗੱਲਾਂ ਕਰੀ ਜਾਈਏ ਦਿੱਲੀ ਦੀਆਂ, ਕਿ ਗੱਲਾਂ ਗੱਲਾਂ ਦੇ ਨਾਲ ਪਹੁੰਚ ਜਾਵਾਂਗੇ? ਗੱਲਾਂ ਗੱਲਾਂ ਦੇ ਨਾਲ ਨਹੀਂ ਪਹੁੰਚਿਆ ਜਾਣਾ ਪਿਆਰਿਓ। ਸਾਨੂੰ ਪਹਿਲਾ ਕਦਮ ਪੁੱਟਣਾ ਪੈਣਾ ਹੈ। ਪਹਿਲਾ ਕਦਮ ਪੁੱਟ ਲਵਾਂਗੇ ਤੇ ਦੂਜਾ ਆਪਣੇ ਆਪ ਪੁੱਟਿਆ ਜਾਣਾ। ਅੱਗੇ ਚਾਲ ਬਣੀ ਜਾਣੀ। ਚੱਲਦਾ ਚੱਲਦਾ ਬੰਦਾ ਕਦੇ ਨਾ ਕਦੇ ਆਪਣੀ ਮੰਜ਼ਿਲ ਤੇ ਪਹੁੰਚ ਜਾਂਦਾ ਹੈ। ਮੈਂ ਤੇ ਇੱਥੋਂ ਤੱਕ ਵੀ ਕਈ ਵਾਰ ਇਹ ਗੱਲ ਕਹੀ ਵੀ ਸਾਡੇ ਦੋ ਚਾਰ ਜਨਮ ਵੀ ਲੱਗ ਜਾਣ ਨਾ, ਦੋ ਚਾਰ ਜਨਮ, ਅਸੀਂ ਤੇ ਅੱਜ ਹੀ ਗੱਲਾਂ ਕਰਦੇ ਹਾਂ, ਅੱਜ ਦੀਆਂ ਗੱਲਾਂ ਕਰ ਰਹੇ ਨਾ, ਦੋ ਚਾਰ ਜਨਮ ਸਾਡੇ ਲੱਗ ਜਾਣ ਤੇ ਫਿਰ ਵੀ ਸਾਡਾ ਇਹ ਆਉਣ ਜਾਣ ਦਾ ਸਿਲਸਿਲਾ ਮੁੱਕ ਜਾਵੇ ਦੁਨੀਆ ਵਾਲਾ, ਤੇ ਬਹੁਤ ਵੱਡੀ ਗੱਲ ਹੈ। ਫਿਰ ਕੀ ਇਹ ਭਰੋਸਾ, ਇਹ ਨਿਹਚਾ ਹੈ ਸਾਨੂੰ ਵੀ ਆਉਣ ਵਾਲਾ ਜਨਮ ਜਿਹੜਾ ਹੈ ਉਹ ਸਾਨੂੰ ਮਨੁੱਖਾਂ ਦਾ ਜਨਮ ਦਾ ਹੀ ਮਿਲਦਾ ਹੈ? ਹਾਂ, ਇਹ ਦਾਅਵੇ ਨਾਲ ਗੱਲ ਕਹੀ ਜਾ ਸਕਦੀ ਹੈ, ਆਮ ਬੰਦੇ ਦੀ ਨਹੀਂ ਕਹੀ ਜਾ ਸਕਦੀ। ਜਿਹੜਾ ਰੱਬ ਦਾ ਪਿਆਰਾ ਰੱਬ ਦੇ ਰਾਹ ਤੇ ਚੱਲ ਪਿਆ, ਉਹਨੂੰ ਤੇ 100% ਪਿਆਰੋ ਜਿਹੜਾ ਜੀਵਨ ਹੈ ਨਾ, ਇਹ ਬੰਦੇ ਦਾ ਮਿਲੂ ਅਗਲਾ। ਕਿਉਂ? ਇੱਕ ਉਦਾਹਰਨ ਦੇ ਨਾਲ ਸਮਝ ਲਈਏ ਆਪਾਂ ਗੱਲ ਨੂੰ, ਸੌਖੀ ਸਮਝ ਆ ਜਾਊਗੀ। ਇੱਕ ਬੱਚਾ ਸਕੂਲ ਵਿੱਚ ਪੜ੍ਹਨ ਲੱਗ ਗਿਆ, ਪਹਿਲਾ ਕਦਮ ਤੁਰਿਆ ਨਾ, ਪੜ੍ਹਨ ਲੱਗਿਆ, ਕਦਮ ਪੁੱਟ ਰਿਹਾ, ਪੜ੍ਹਾਈ ਵਾਲੇ ਪਾਸੇ ਨੂੰ ਤੁਰ ਪਿਆ। ਫਿਰ ਉਹ ਆਸਤੇ ਆਸਤੇ 1, 2, 3, 4, 5, 10 ਪੜ੍ਹਦਾ ਪੜ੍ਹਦਾ ਹੌਲੀ ਹੌਲੀ ਪੜ੍ਹਾਈ ਕਰਨ ਲੱਗ ਗਿਆ। ਉਹ ਕਿਤੇ ਬਾਈ ਚਾਂਸ ਉਹ ਫੇਲ ਹੋ ਗਿਆ, ਕੁਦਰਤੀ ਉਹ ਫੇਲ ਹੋ ਗਿਆ। ਉਹਨੂੰ ਹਮੇਸ਼ਾ ਹੀ ਤੁਹਾਨੂੰ ਪਤਾ ਹੀ ਆ, ਤੁਸੀਂ ਵੀ ਪੜ੍ਹੇ, ਬੱਚੇ ਵੀ ਪੜ੍ਹ ਰਹੇ ਆ, ਦੇਖ ਰਹੇ ਜੀ, ਮਾਸਟਰ ਅਗਲੇ ਜਨਮ ਉਹਨੂੰ ਫਿਰ ਚਾਂਸ ਦੇ ਦਿੰਦੇ ਆ ਵੀ ਲੈ ਦੁਬਾਰੇ ਇਹ ਕਲਾਸ ਪੂਰੀ ਦੁਬਾਰੇ ਕਰ ਲਾ ਵੀ। ਸਾਦਾ ਜਿਹਾ ਤਰੀਕਾ ਹੈ ਸਮਝਣ ਦਾ। ਦੁਬਾਰੇ ਉਹਨੂੰ ਚਾਂਸ ਮਿਲ ਜਾਂਦਾ ਅਗਲੀ ਪੜ੍ਹਾਈ ਕਰਨ ਵਾਸਤੇ।
ਇਸੇ ਤਰ੍ਹਾਂ ਜੇ ਸਾਡੀ ਮੰਜ਼ਿਲ ਅਧੂਰੀ ਰਹਿ ਗਈ, ਅਸੀਂ ਉਸ ਖੁਦ ਖੁਦਾ ਤੱਕ ਨਾ ਪਹੁੰਚ ਸਕੇ, ਤੇ ਸੱਚ ਜਾਣਿਓ ਇਹ 100% ਗੱਲ ਆ ਕਿ ਉਹਨੂੰ ਜਨਮ ਮਿਲਣਾ ਹੀ ਮਿਲਣਾ ਬੰਦੇ ਵਾਲਾ। ਵੀ ਅਗਲੀ ਪੜ੍ਹਾਈ ਫਿਰ ਸ਼ੁਰੂ ਕਰ ਲੈ, ਅਗਲੀ ਜਿਹੜੀ ਪੈਂਡਾ ਰਹਿੰਦਾ ਹੈ ਉਹ ਅਗਲਾ ਪੈਂਡਾ ਹੁਣ ਤੈਅ ਕਰ ਲੈ ਆਪਦਾ। ਤੇ ਜਿਹੜਾ ਤੁਰਿਆ ਹੀ ਨਹੀਂ ਉਹ ਤੇ ਇੱਥੇ ਵੀ ਧੱਕੇ ਖਾਣੇ ਹੀ ਖਾਣੇ ਆ ਨਾ। ਭੂਤ ਬਣ ਗਿਆ, ਪ੍ਰੇਤ ਬਣ ਗਿਆ, ਜਿੰਨ ਬਣ ਗਿਆ, ਕੁਝ ਵੀ ਆ ਨਖਿੱਧ ਜਿਹੀਆਂ ਜੂਨੀਆਂ ਜਿਹੜੀਆਂ ਅਸੀਂ ਸੁਣਦੇ ਹਾਂ ਉਹ ਉਹਨਾਂ ਵਿੱਚ ਪੈ ਗਿਆ। ਹੁਣ ਭਟਕਦਾ ਹੈ ਕਦੇ ਕਿਸੇ ਘਰ ਵਿੱਚ, ਕਦੇ ਕਿਸੇ ਘਰ ਵਿੱਚ। ਰੱਬ ਦੇ ਪਿਆਰੇ ਜਾਂਦੇ ਆ ਉੱਥੇ, ਦੋ ਡੰਡੇ ਮਾਰੇ ਅੱਗੇ ਘਰ ਤੋਰ ਦਿੱਤਾ। ਜਿੱਦਾਂ ਅਵਾਰਾ ਪਸ਼ੂ ਨਹੀਂ ਹੁੰਦਾ, ਅਵਾਰਾ ਪਸ਼ੂ ਚੰਗੀ ਤਰ੍ਹਾਂ ਸਮਝ ਆ ਜਾਵੇ। ਅਵਾਰਾ ਪਸ਼ੂ ਜਿਹੜਾ ਹੈ ਉਹ ਕਦੇ ਕਿਸੇ ਦੇ ਘਰ, ਕਦੇ ਕਿਸੇ ਦੇ ਘਰ, ਕਦੇ ਕਿਸੇ ਦੀ ਫਸਲ ਵਿੱਚ, ਕਦੇ ਕਿਸੇ ਦੀ ਫਸਲ ਵਿੱਚ, ਕਦੇ ਕਿਸੇ ਦੇ ਖੇਤ ਵਿੱਚ, ਕਦੇ ਕਿਸੇ ਦੇ ਖੇਤ ਵਿੱਚ। ਖੇਤ ਵਾਲੇ ਨੇ ਡੰਡਾ ਮਾਰਿਆ, ਅੱਗੇ ਤੋਰ ਦਿੱਤਾ। ਬਸ ਆਹੀ ਹਾਲ ਹੈ ਭਾਈ। ਜੇ ਤਾਂ ਜੂਨੀਆਂ ਤੋਂ ਬਚਣਾ ਚਾਹੁੰਦੇ ਅਸੀਂ, ਸਾਨੂੰ ਇਸ ਗੱਲ ਦੀ ਸਮਝ ਆ ਗਈ ਕਿ ਇਹਨਾਂ ਜੂਨੀਆਂ ਦਾ ਦੁੱਖ ਤਾਂ ਨਹੀਂ, ਜੂਨੀਆਂ ਵਿੱਚ ਦੁੱਖ ਤਾਂ ਨਹੀਂ, ਦੁੱਖ ਹੈ ਜਨਮ ਤੇ ਮਰਨ ਦਾ, ਇਹ ਕੱਟਿਆ ਜਾਵੇ। ਤੇ ਜਦੋਂ ਜਨਮ ਤੇ ਮਰਨ ਦਾ ਦੁੱਖ ਕੱਟਿਆ ਗਿਆ ਤਾਂ ਪਿਆਰੋ ਮੁੜ ਕੇ ਜਨਮ ਹੋਣਾ ਹੀ ਨਹੀਂ। ਪਰ ਇੱਕ ਹੋਣਾ ਗੱਲਾਂ ਦੇ ਨਾਲ ਹੋਣ ਵਾਲਾ ਕੰਮ ਨਹੀਂ, ਇਹਦੇ ਵਿੱਚ ਕਰਨਾ ਪੈਣਾ। ਆਪਾਂ ਤੁਸੀਂ ਹੁਣ ਕਹੋਗੇ ਵੀ ਗੱਲਾਂ ਤਾਂ ਬਾਤਾਂ ਜਿਹੜੀਆਂ ਅਸੀਂ ਪਾ ਰਹੇ ਹਾਂ ਉਹ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜੀਵਨ ਦੀਆਂ ਕਰ ਰਹੇ ਹਾਂ, ਆਹ ਵਿੱਚ ਕੀ ਨਵਾਂ ਟਟਵੈਰ ਚੱਲ ਪੈਂਦਾ ਹੈ। ਇਹ ਪਿਆਰੋ ਕਿਸੇ ਗੱਲ ਨੂੰ ਸਿੱਧ ਕਰਨ ਵਾਸਤੇ ਪਹਿਲਾਂ ਉਹਦੀਆਂ ਉਦਾਹਰਨ ਭੂਮਿਕਾ ਬਣਾਉਣੀ ਪੈਂਦੀ ਹੈ ਤਾਂ ਕਿ ਉਸ ਗੱਲ ਦੀ ਸਮਝ ਆ ਜਾਵੇ। ਹੁਣ ਇਸੇ ਹੀ ਅਮਰ ਕਥਾ ਵਿੱਚੋਂ ਜੇ ਤਾਂ ਸਾਡੇ ਵਿੱਚ ਪਾਤਸ਼ਾਹ ਨੇ ਥੋੜ੍ਹੀ ਜਿਹੀ ਬੁੱਧੀ ਦਿੱਤੀ, ਸਾਡੀ ਮੰਜ਼ਿਲ ਚੱਲ ਪਈ ਇਸ ਪਾਸੇ ਨੂੰ, ਇਸ ਗੱਲ ਦੀ ਸਮਝ ਆ ਜਾਊਗੀ ਰੱਬੀ ਗੁਣਾਂ ਦੀ ਸਾਨੂੰ। ਜਿੰਨਾ ਚਿਰ ਰੱਬੀ ਗੁਣ ਸਾਡੇ ਕੋਲ ਨਹੀਂ ਹੈ ਓਨਾ ਚਿਰ ਸੱਚ ਜਾਣੋ ਅਸੀਂ ਅਧੂਰੇ ਦੇ ਅਧੂਰੇ ਹੀ ਹਾਂ। ਭਾਵੇਂ ਅਸੀਂ ਰੱਬ ਦਾ ਨਾਮ ਵੀ ਲਈ ਜਾਈਏ, ਦਾਨ ਪੁੰਨ ਵੀ ਕਰੀ ਜਾਈਏ, ਭਲੇ ਕਰਮ ਵੀ ਕਰੀ ਜਾਈਏ, ਪਰ ਜੇ ਰੱਬੀ ਗੁਣ ਨਹੀਂ ਨਾ ਖਾਲੀ ਆ। ਜੇ ਰੱਬੀ ਗੁਣ ਨਹੀਂ ਸਾਡੇ ਕੋਲ ਤੇ ਸਮਝ ਲਓ ਅਸੀਂ ਖਾਲੀ ਆ।
ਤੇ ਇਹ ਗੁਣ ਲੱਭਣੇ ਪੈਣਗੇ ਸਾਨੂੰ ਆਪ। ਹੁਣ ਆਪਾਂ ਕੱਲ੍ਹ ਵਿਚਾਰ ਕਰ ਰਹੇ ਸੀ ਛੇਵੇਂ ਪਾਤਸ਼ਾਹ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੀ, ਵੀ ਕੁਦਰਤ ਉਹਨਾਂ ਦੇ ਮੁੱਠੀ ਵਿੱਚ ਸੀ, ਕੁਦਰਤ ਉਹਨਾਂ ਦੀ ਮੁੱਠੀ ਵਿੱਚ ਕਹਿਣਾ ਮੰਨਦੀ ਸੀ ਭਾਵ, ਪਰ ਉਹ ਕੁਦਰਤ ਦਾ ਇੰਨਾ ਸਤਿਕਾਰ ਕਰਦੇ ਸੀ। ਸਾਨੂੰ ਤਾਂ ਪਤਾ ਨਹੀਂ, ਪਹਿਲਾ ਨੰਬਰ ਸਾਨੂੰ ਪਤਾ ਨਹੀਂ ਕੁਦਰਤ ਹੈ ਕੀ ਚੀਜ਼। ਪਹਿਲਾ ਨੰਬਰ ਤੇ ਸਾਨੂੰ ਪਤਾ ਨਹੀਂ ਕੁਦਰਤ ਹੈ ਕੀ ਚੀਜ਼। ਚਲੋ ਪਤਾ ਵੀ ਲੱਗ ਜਾਵੇ ਵੀ ਕੁਦਰਤ ਕੀ ਚੀਜ਼ ਆ।